ਕੈਨੇਡਾ ਦੀ ਪੀਲ ਰੀਜਨਲ ਪੁਲਿਸ ਨੇ ਵੱਡਾ ਐਕਸ਼ਨ ਕੀਤਾ, ਅੱਠ ਪੰਜਾਬੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਦਰਅਸਲ ਡਾਕ ਚੋਰੀ ਦੇ ਵਾਧੇ ਮਾਮਲਿਆਂ ਦੇ ਵਿੱਚ ਇੱਕ ਵੱਡੇ ਗਰੋਹ ਦਾ ਪਰਦਾਫਾਸ਼ ਕਰਕੇ ਅੱਠ ਪੰਜਾਬੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਦਰਅਸਲ ਇਸ ਦੇ ਵਿੱਚ ਪਤਾ ਲੱਗਿਆ ਕਿ ਇਹ ਨੌਜਵਾਨ ਨੇ ਜਿਹੜੇ ਇਹ ਮੁਲਜ਼ਮ ਨੇ, ਬਹੁਤ ਸਾਰੇ ਲੋਕਾਂ ਦੇ ਚੈੱਕ, ਕ੍ਰੈਡਿਟ ਕਾਰਡ ਜਾਂ ਫਿਰ ਪਛਾਣ ਪੱਤਰ ਤੇ ਗਿਫਟ ਨੇ ਜਿਹੜੇ ਉਹਨਾਂ ਦੇ ਡਾਕ ਦੇ ਜਿਹੜੇ ਬਾਕਸ ਨੇ ਜਾਂ ਫਿਰ ਪਾਰਸਲ ਨੇ, ਉਹਨਾਂ ਦੀ ਭੰਨ ਤੋੜ ਕਰਕੇ ਚੋਰੀ ਕਰ ਲੈਂਦੇ ਸੀ। ਜਿਸ ਦੌਰਾਨ ਤਲਾਸ਼ੀ ਦੇ ਵਿੱਚ ਪਤਾ ਲੱਗਿਆ ਕਿ ਦੋ ਸੌ ਪਚਵੰਜਾ ਚੈੱਕ, ਇੱਕ ਸੌ ਬਿਆਸੀ ਕ੍ਰੈਡਿਟ ਕਾਰਡ ਅਤੇ ਪੈਂਤੀ ਪਛਾਣ ਪੱਤਰ ਅਤੇ ਵੀਹ ਜਿਹੜੇ ਗਿਫਟ ਕਾਰਡ ਨੇ ਉਹ ਬਰਾਮਦ ਕੀਤੇ ਗਏ ਨੇ। ਕੁੱਲ ਚਾਰ ਸੌ ਪੈਂਹਠ ਜਿਹੜੇ ਡਾਕੂਮੈਂਟਸ ਨੇ ਉਹ ਬਰਾਮਦ ਕੀਤੇ ਗਏ ਨੇ, ਜਾਣੀ ਕਿ ਇਹਨਾਂ ਦੇ ਕੋਲੋਂ ਲਗਭਗ ਤਕਰੀਬਨ ਤਕਰੀਬਨ ਚਾਰ ਲੱਖ ਕੈਨੇ- ਕੈਨੇਡੀਅਨ ਡਾਲਰ ਦੀ ਜਿਹੜੀ ਕੀਮਤ ਦੇ ਚੈੱਕ ਨੇ ਉਹ ਬਰਾਮਦ ਕੀਤੇ ਗਏ ਨੇ। ਤੇ ਇਸ ਆਪਰੇਸ਼ਨ ਨੂੰ ਆਪਰੇਸ਼ਨ ਅਨਡਿਲੀਵਰਡ ਦਾ ਨਾਮ ਦੇ ਕੇ ਚਲਾਇਆ ਗਿਆ ਤੇ ਹੁਣ ਇਹਨਾਂ ਅੱਠੇ ਪੰਜਾਬੀ ਨੌਜਵਾਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਤੇ ਇਹਨਾਂ ਖਿਲਾਫ ਡਿਪੋਰਟੇਸ਼ਨ ਦਾ ਮਾਮਲਾ ਵੀ ਚਲਾਇਆ ਜਾ ਸਕਦਾ ਹੈ।